ਇਹ ਬੇਸਿਕਲੀ ਸਾਡਾ ਸਾਡੇ ਐਸਐਸਪੀ ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਰੈਗੂਲਰ ਬੇਸਿਸ ਤੇ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ, ਜਿਹਦੇ 'ਚ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਚਾਹੇ ਉਹ ਨਸ਼ੇ ਦੇ ਤਸਕਰੀ 'ਚ ਇਨਵੋਲਵ ਹੋਣ ਜਾਂ ਚੋਰ ਹੋਣ, ਉਹਦੇ 'ਚ ਅਸੀਂ ਘਰਾਂ ਨੂੰ ਚੈੱਕ ਕਰੀਦਾ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰੀਦਾ। ਕਈ ਵਾਰ ਚੋਰੀ ਦੇ ਮੋਟਰਸਾਈਕਲ ਜਾਂ ਫੋਨ ਬਰਾਮਦ ਹੋ ਜਾਂਦੇ ਆ। ਇਹ ਸਾਰੀ ਚੀਜ਼ਾਂ ਲਈ ਸਾਡੇ ਰੈਗੂਲਰ searchoperation ਚੱਲਦੇ ਰਹਿੰਦੇ ਆ। ਉਸੇ ਤਹਿਤ ਅਸੀਂ ਅੱਜ ਡੀਐਸਪੀ ਸਪੈਸ਼ਲ ਬ੍ਰਾਂਚ ਤੇ ਅਸੀਂ ਤਿੰਨੋਂ ਥਾਣਿਆਂ ਦੀ ਫੋਰਸ ਦੇ ਨਾਲ ਸੁੰਦਰ ਨਗਰ 'ਚ ਕਾਸੋ ਕਰ ਰਹੇ ਹਾਂ।
ਠੀਕ, ਤੇ ਕੁਛ ਚੀਜ਼ ਬ- ਮਿਲੀ ਵਗੈਰਾ, ਕੁਛ ਨਸ਼ਾ ਵਗੈਰਾ ਜਿਹਨਾਂ ਦੇ ਘਰਾਂ ਦੀ ਰੇਡ ਕੀਤੀ ਗਈ ਆ?
ਜਿੱਦਾਂ ਹੀ ਆਪਰੇਸ਼ਨ ਕੰਕਲੂਡ ਹੁੰਦਾ ਹੈ, ਅਸੀਂ ਤੁਹਾਨੂੰ ਸਾਰਾ ਡਾਟਾ ਦੇ ਦਾਂਗੇ ਜੋ ਜੋ ਸਾਡਾ ਅੱਜ ਦਾ ਕਰ
ਇਹ ਅੱਜ ਹੀ ਕੀਤੀ ਹੈ ਵੀ ਅੱਗੇ ਵੀ ਲਗਾਤਾਰ ਕੰਟੀਨਿਊ ਰੱਖੀ ਹੈ?
ਅਸੀਂ ਬਹੁਤ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਹਾਂ ਤੇ ਜਿੱਕਿਆਂ ਦੋ ਵਾਰ ਤਾਂ ਘੱਟੋ ਘੱਟ ਕਰ- ਕਰੀਦਾ ਹੀ ਹੈ। ਤੇ ਜਿੰਨੇ ਵੀ ਹੌਟਸਪੌਟਸ ਨੇ, ਜਿੱਥੇ ਆਪਾਂ ਕਹਿ ਦਈਏ ਕਿ ਜ਼ਿਆਦਾ ਡਰੱਗ ਐਕਟੀਵਿਟੀ ਹੈ ਜਾਂ ਜ਼ਿਆਦਾ ਆਪਾਂ ਨੂੰ ਕੰਪਲੇਂਟਸ ਆਉਂਦੀਆਂ ਲੋਕਾਂ ਤੋਂ ਆਉਂਦੀਆਂ, ਉਹ ਏਰੀਆ 'ਚ ਅਸੀਂ ਰੈਗੂਲਰ ਬੇਸਿਸ ਤੇ ਕਰਦੇ ਹਾਂ। ਇਹ ਬੇਸਿਕਲੀ ਸਾਡਾ ਸਾਡੇ ਐਸਐਸਪੀ ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਰੈਗੂਲਰ ਬੇਸਿਸ ਤੇ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ, ਜਿਹਦੇ 'ਚ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਚਾਹੇ ਉਹ ਨਸ਼ੇ ਦੇ ਤਸਕਰੀ 'ਚ ਇਨਵੋਲਵ ਹੋਣ ਜਾਂ ਚੋਰ ਹੋਣ, ਉਹਦੇ 'ਚ ਅਸੀਂ ਘਰਾਂ ਨੂੰ ਚੈੱਕ ਕਰੀਦਾ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰੀਦਾ। ਕਈ ਵਾਰ ਚੋਰੀ ਦੇ ਮੋਟਰਸਾਈਕਲ ਜਾਂ ਫੋਨ ਬਰਾਮਦ ਹੋ ਜਾਂਦੇ ਆ। ਇਹ ਸਾਰੀ ਚੀਜ਼ਾਂ ਲਈ ਸਾਡੇ ਰੈਗੂਲਰ searchoperation ਚੱਲਦੇ ਰਹਿੰਦੇ ਆ। ਉਸੇ ਤਹਿਤ ਅਸੀਂ ਅੱਜ ਡੀਐਸਪੀ ਸਪੈਸ਼ਲ ਬ੍ਰਾਂਚ ਤੇ ਅਸੀਂ ਤਿੰਨੋਂ ਥਾਣਿਆਂ ਦੀ ਫੋਰਸ ਦੇ ਨਾਲ ਸੁੰਦਰ ਨਗਰ 'ਚ ਕਾਸੋ ਕਰ ਰਹੇ ਹਾਂ।
ਠੀਕ, ਤੇ ਕੁਛ ਚੀਜ਼ ਬ- ਮਿਲੀ ਵਗੈਰਾ, ਕੁਛ ਨਸ਼ਾ ਵਗੈਰਾ ਜਿਹਨਾਂ ਦੇ ਘਰਾਂ ਦੀ ਰੇਡ ਕੀਤੀ ਗਈ ਆ?
ਜਿੱਦਾਂ ਹੀ ਆਪਰੇਸ਼ਨ ਕੰਕਲੂਡ ਹੁੰਦਾ ਹੈ, ਅਸੀਂ ਤੁਹਾਨੂੰ ਸਾਰਾ ਡਾਟਾ ਦੇ ਦਾਂਗੇ ਜੋ ਜੋ ਸਾਡਾ ਅੱਜ ਦਾ ਕਰ
ਇਹ ਅੱਜ ਹੀ ਕੀਤੀ ਹੈ ਵੀ ਅੱਗੇ ਵੀ ਲਗਾਤਾਰ ਕੰਟੀਨਿਊ ਰੱਖੀ ਹੈ?
ਅਸੀਂ ਬਹੁਤ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਹਾਂ ਤੇ ਜਿੱਕਿਆਂ ਦੋ ਵਾਰ ਤਾਂ ਘੱਟੋ ਘੱਟ ਕਰ- ਕਰੀਦਾ ਹੀ ਹੈ। ਤੇ ਜਿੰਨੇ ਵੀ ਹੌਟਸਪੌਟਸ ਨੇ, ਜਿੱਥੇ ਆਪਾਂ ਕਹਿ ਦਈਏ ਕਿ ਜ਼ਿਆਦਾ ਡਰੱਗ ਐਕਟੀਵਿਟੀ ਹੈ ਜਾਂ ਜ਼ਿਆਦਾ ਆਪਾਂ ਨੂੰ ਕੰਪਲੇਂਟਸ ਆਉਂਦੀਆਂ ਲੋਕਾਂ ਤੋਂ ਆਉਂਦੀਆਂ, ਉਹ ਏਰੀਆ 'ਚ ਅਸੀਂ ਰੈਗੂਲਰ ਬੇਸਿਸ ਤੇ ਕਰਦੇ ਹਾਂ। ਇਹ ਬੇਸਿਕਲੀ ਸਾਡਾ ਸਾਡੇ ਐਸਐਸਪੀ ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਰੈਗੂਲਰ ਬੇਸਿਸ ਤੇ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ, ਜਿਹਦੇ 'ਚ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਚਾਹੇ ਉਹ ਨਸ਼ੇ ਦੇ ਤਸਕਰੀ 'ਚ ਇਨਵੋਲਵ ਹੋਣ ਜਾਂ ਚੋਰ ਹੋਣ, ਉਹਦੇ 'ਚ ਅਸੀਂ ਘਰਾਂ ਨੂੰ ਚੈੱਕ ਕਰੀਦਾ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰੀਦਾ। ਕਈ ਵਾਰ ਚੋਰੀ ਦੇ ਮੋਟਰਸਾਈਕਲ ਜਾਂ ਫੋਨ ਬਰਾਮਦ ਹੋ ਜਾਂਦੇ ਆ। ਇਹ ਸਾਰੀ ਚੀਜ਼ਾਂ ਲਈ ਸਾਡੇ ਰੈਗੂਲਰ searchoperation ਚੱਲਦੇ ਰਹਿੰਦੇ ਆ। ਉਸੇ ਤਹਿਤ ਅਸੀਂ ਅੱਜ ਡੀਐਸਪੀ ਸਪੈਸ਼ਲ ਬ੍ਰਾਂਚ ਤੇ ਅਸੀਂ ਤਿੰਨੋਂ ਥਾਣਿਆਂ ਦੀ ਫੋਰਸ ਦੇ ਨਾਲ ਸੁੰਦਰ ਨਗਰ 'ਚ ਕਾਸੋ ਕਰ ਰਹੇ ਹਾਂ।
ਠੀਕ, ਤੇ ਕੁਛ ਚੀਜ਼ ਬ- ਮਿਲੀ ਵਗੈਰਾ, ਕੁਛ ਨਸ਼ਾ ਵਗੈਰਾ ਜਿਹਨਾਂ ਦੇ ਘਰਾਂ ਦੀ ਰੇਡ ਕੀਤੀ ਗਈ ਆ?
ਜਿੱਦਾਂ ਹੀ ਆਪਰੇਸ਼ਨ ਕੰਕਲੂਡ ਹੁੰਦਾ ਹੈ, ਅਸੀਂ ਤੁਹਾਨੂੰ ਸਾਰਾ ਡਾਟਾ ਦੇ ਦਾਂਗੇ ਜੋ ਜੋ ਸਾਡਾ ਅੱਜ ਦਾ ਕਰ
ਇਹ ਅੱਜ ਹੀ ਕੀਤੀ ਹੈ ਵੀ ਅੱਗੇ ਵੀ ਲਗਾਤਾਰ ਕੰਟੀਨਿਊ ਰੱਖੀ ਹੈ?
ਅਸੀਂ ਬਹੁਤ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਹਾਂ ਤੇ ਜਿੱਕਿਆਂ ਦੋ ਵਾਰ ਤਾਂ ਘੱਟੋ ਘੱਟ ਕਰ- ਕਰੀਦਾ ਹੀ ਹੈ। ਤੇ ਜਿੰਨੇ ਵੀ ਹੌਟਸਪੌਟਸ ਨੇ, ਜਿੱਥੇ ਆਪਾਂ ਕਹਿ ਦਈਏ ਕਿ ਜ਼ਿਆਦਾ ਡਰੱਗ ਐਕਟੀਵਿਟੀ ਹੈ ਜਾਂ ਜ਼ਿਆਦਾ ਆਪਾਂ ਨੂੰ ਕੰਪਲੇਂਟਸ ਆਉਂਦੀਆਂ ਲੋਕਾਂ ਤੋਂ ਆਉਂਦੀਆਂ, ਉਹ ਏਰੀਆ 'ਚ ਅਸੀਂ ਰੈਗੂਲਰ ਬੇਸਿਸ ਤੇ ਕਰਦੇ ਹਾਂ। ਇਹ ਬੇਸਿਕਲੀ ਸਾਡਾ ਸਾਡੇ ਐਸਐਸਪੀ ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਰੈਗੂਲਰ ਬੇਸਿਸ ਤੇ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ, ਜਿਹਦੇ 'ਚ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਚਾਹੇ ਉਹ ਨਸ਼ੇ ਦੇ ਤਸਕਰੀ 'ਚ ਇਨਵੋਲਵ ਹੋਣ ਜਾਂ ਚੋਰ ਹੋਣ, ਉਹਦੇ 'ਚ ਅਸੀਂ ਘਰਾਂ ਨੂੰ ਚੈੱਕ ਕਰੀਦਾ ਹੈ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰੀਦਾ ਹੈ। ਕਈ ਵਾਰ ਚੋਰੀ ਦੇ ਮੋਟਰਸਾਈਕਲ ਜਾਂ ਫੋਨ ਬਰਾਮਦ ਹੋ ਜਾਂਦੇ ਆ। ਇਹ ਸਾਰੀ ਚੀਜ਼ਾਂ ਲਈ ਸਾਡੇ ਰੈਗੂਲਰ searchoperation ਚੱਲਦੇ ਰਹਿੰਦੇ ਆ। ਉਸੇ ਤਹਿਤ ਅਸੀਂ ਅੱਜ ਡੀਐਸਪੀ ਸਪੈਸ਼ਲ ਬ੍ਰਾਂਚ ਤੇ ਅਸੀਂ ਤਿੰਨੋਂ ਥਾਣਿਆਂ ਦੀ ਫੋਰਸ ਦੇ ਨਾਲ ਸੁੰਦਰ ਨਗਰ 'ਚ ਗਸ਼ਤ ਕਰ ਰਹੇ ਹਾਂ।
ਠੀਕ, ਤੇ ਕੁਝ ਚੀਜ਼ ਮ- ਮਿਲੀ ਵਗੈਰਾ, ਕੁਝ ਨਸ਼ਾ ਵਗੈਰਾ ਜਿਹਨਾਂ ਦੇ ਘਰਾਂ ਤੇ ਰੇਡ ਕੀਤੀ ਗਈ ਆ?
ਜਿੱਦਾਂ ਹੀ ਆਪਰੇਸ਼ਨ ਕਨਕਲੂਡ ਹੁੰਦਾ ਹੈ, ਅਸੀਂ ਤੁਹਾਨੂੰ ਸਾਰਾ ਡਾਟਾ ਦੇ ਦਾਂਗੇ ਜੋ ਜੋ ਸਾਡਾ ਅੱਜ ਦਾ ਕਰ।
ਇਹ ਅੱਜ ਹੀ ਕੀਤੀ ਹੈ ਵੀ ਅੱਗੇ ਵੀ ਲਗਾਤਾਰ ਕੰਟੀਨਿਊ ਰੱਖੀ ਹੈ?
ਅਸੀਂ ਬਹੁਤ ਰੈਗੂਲਰ ਬੇਸਿਸ ਤੇ ਕਰਦੇ ਰਹਿੰਦੇ ਹਾਂ ਤੇ ਜਿੱਕਿਆਂ ਦੋ ਵਾਰ ਤਾਂ ਘੱਟੋ ਘੱਟ ਕਰ- ਕਰੀਦਾ ਹੀ ਹੈ। ਤੇ ਜਿੰਨੇ ਵੀ ਹੌਟਸਪੌਟਸ ਨੇ, ਜਿੱਥੇ ਆਪਾਂ ਕਹਿ ਦਈਏ ਕਿ ਜ਼ਿਆਦਾ ਡਰੱਗ ਐਕਟੀਵਿਟੀ ਹੈ ਜਾਂ ਜ਼ਿਆਦਾ ਆਪਾਂ ਨੂੰ ਕੰਪਲੇਂਟਸ ਆਉਂਦੀਆਂ ਲੋਕਾਂ ਤੋਂ ਆਉਂਦੀਆਂ, ਉਹ ਏਰੀਆ 'ਚ ਅਸੀਂ ਰੈਗੂਲਰ ਬੇਸਿਸ ਤੇ ਕਰਦੇ ਹਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।